ਇਹ ਉੜੀਸਾ ਵਿੱਚ ਘੁੰਮ ਰਹੇ ਆ ਜੀ, ਸੈਰ ਸਪਾਟਾ ਕਰਨ ਆਏ ਹੋਏ ਆ ਉੜੀਸਾ। ਸੋ 3 ਦਿਨ ਹੋ ਗਏ ਅੱਜ ਉੜੀਸਾ ਆਇਆਂ ਨੂੰ। ਇਸ ਟਾਈਮ ਉੜੀਸਾ ਦੇ ਜੰਗਲਾਂ ਦੇ ਵਿੱਚ ਘੁੰਮ ਰਹੇ ਆ, ਜਿਹੜੇ ਕਹਿੰਦੇ ਆ ਉੜੀਸਾ ਦੇ ਵਿੱਚ ਏਡੇ ਏਡੇ ਜੰਗਲ ਹੈ। ਦੇਖੋ, ਇਹ ਖੜੀ ਹੈ ਪਬਲਿਕ ਉੜੀਸਾ ਕੀ। ਅੱਜ ਉੜੀਸਾ ਕੇ ਵਿੱਚ ਇਹ ਦੇਖੋ, ਛੋਟੇ ਛੋਟੇ ਕੰਮਾਂ ਨਾਲ ਬੰਦਿਆਂ ਨੇ ਪੂਰੇ ਘਰ ਚਲਾ ਰੱਖੇ ਹੈ। ਉੜੀਸਾ ਕੇ ਜੰਗਲ, ਪਿੱਛੇ ਆਬਾਦੀ ਵਸ ਰਹੀ ਹੈ, ਬੜੇ ਬੜੇ ਜੰਗਲ ਹੈ। ਲੈ, ਇਹ ਘਰ ਹੈ ਇਹਨਾਂ ਦੇ, ਦੇਖੋ ਘਰ ਕਿੱਡੇ ਕਿੱਡੇ ਉਹ ਬਣਾਏ ਹੋਏ ਆ। ਸੋ ਅੱਜ ਸਾਰੇ ਵੀਰਾਂ ਦਾ, ਜਿੰਨੇ ਵੀ ਵੀਡੀਓ ਨੂੰ ਦੇਖੇ, ਲਾਈਕ ਜ਼ਰੂਰ ਕਰਿਓ। ਦੇਖੋ ਉੜੀਸਾ ਕੇ ਜੰਗਲ, ਕਿੱਡੇ ਕਿੱਡੇ ਜੰਗਲ ਆ, ਦੇਖੋ ਦੂਰ ਦੂਰ ਤੱਕ ਕੁਝ ਨਹੀਂ ਚਮਕਦਾ। ਜਿੱਥੇ ਘਰ ਹੈ, ਘਰ ਦੇਖੋ ਕਿੰਨੇ ਕਿੰਨੇ ਵਧੀਆ ਬਣਾਏ ਹੋਏ ਆ। ਆਹ ਦੇਖੋ ਕੋਠੀ ਹੈ ਆਪਣੀ ਕੋਠੀ ਦੀ, ਆਪਣੇ ਪੰਜਾਬ ਦੇ ਵਿੱਚ ਕਹਿੰਦੇ ਐ ਜੀ ਕੋਠੀ ਬਣਾਈ, ਐ ਜੀ ਬਣਾਈ। ਇਹ ਆ ਗਿਆ ਜੀ, ਔਰ ਆਪਣੀ ਗੱਡੀ ਭਰ ਰਹੀ ਹੈ ਅੰਦਰ। ਸਕੂਟਰੀ ਫੜੇ, ਅੰਦਰ ਆਪਣੀ ਗੱਡੀ ਭਰ ਰਹੀ ਹੈ ਜੀ। ਸੋ ਇਹ ਗੱਡੀ ਕੇ ਉੱਪਰ ਘੁੰਮਣ ਗਏ ਨੇ। ਇਹ ਦਿਖਾਵਾਂ ਤੁਹਾਨੂੰ ਕਬਾੜੀਏ ਦਾ ਸਿਸਟਮ। ਅੰਦਰ ਆਪਣੀ ਗੱਡੀ ਖੜੀ ਹੈ ਜੀ, ਜੋ ਸਕ੍ਰੈਪ ਲੋਡ ਕਰ ਰਹੀ ਹੈ ਗੋਬਿੰਦਗੜ੍ਹ ਕੇ ਵਾਸਤੇ। ਉਹ ਖੜੀ ਹੈ ਜੀ ਕਰਮਾਂ ਵਾਲੀ, ਲੋਡਿੰਗ ਕੇ ਵਾਸਤੇ। ਸੋ ਦੇਖੋ, ਦੇਖੋ ਕਿਆ ਕੰਮ ਕੇ ਗੇਟ ਪਏ ਹੈ। ਕਬਾੜੀਆਂ ਨੂੰ ਦੇ ਦੇਂਗੇ, ਪਰ ਆਪਣੇ ਭਾਈ ਨੂੰ ਨਹੀਂ ਦਿੰਦੇ ਕਿਸੇ ਨੂੰ। ਦੇਖੋ, ਅੱਜ ਆਏ ਵੇ ਆ ਗੱਡੀ।